Arvind Kejriwal ਕਹਿੰਦੇ ਵੀ ਤੁਸੀਂ ਮੈਨੂੰ ਤਾਂ ਗ੍ਰਿਫਤਾਰ ਕਰ ਸਕਦੇ ਹੋ, ਮੇਰੀ ਸੋਚ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ। ਇਹਦਾ ਮਤਲਬ ਹੈ ਦਿਮਾਗੀ ਤੌਰ ਤੇ Arvind Kejriwal ਇਹ ਮਹਿਸੂਸ ਕਰ ਰਹੇ ਨੇ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਕਿ ਇੰਡੀਆ ਗਠਬੰਧਨ ਵੀ ਮੈਨੂੰ ਲੱਗਦਾ ਕਿ ਜੜ੍ਹਾਂ ਪੋਲੀਆਂ ਹੀ ਨੇ ਇੰਡੀਆ ਗਠਬੰਧਨ ਦੀਆਂ। ਆ ਮਾੜੀ ਮੋਟੀ ਕੋਈ ਗ੍ਰਿਫਤਾਰੀਆਂ ਵਾਲੀ ਹਨੇਰੀ ਨੂਰੀ ਆਈ, ਇਹ ਦਰਖਤ ਜਾਂ ਡਿੱਗ ਜਾਣਾ। ਇਹ ਜੇ ਕਿਸੇ ਬੀਜੇਪੀ ਸਟੇਟ ਦਾ ਮੁੱਖ ਮੰਤਰੀ ਗ੍ਰਿਫਤਾਰ ਕਰ ਲਿਆ ਜਾਵੇ ਤੇ ਕੋਈ ਗਰੰਟੀ ਨਹੀਂ ਕਿ ਉਹ ਮੁੱਖ ਮੰਤਰੀ ਬਣਿਆ ਰਹੇ। ਤੇ ਜੇ Arvind Kejriwal ਦੀ ਗ੍ਰਿਫਤਾਰੀ ਹੁੰਦੀ ਹੈ ਤੇ ਜੁਡੀਸ਼ੀਅਲ ਕਸਟਡੀ ਹੁੰਦਾ ਤੇ ਫਿਰ ਮੈਨੂੰ ਲੱਗਦਾ ਹੈ ਉਹਦੇ ਪ੍ਰਤੀ ਰਵੱਈਆ ਵੱਖਰਾ ਹੋਊ। ਫਿਰ ਐਲਜੀ ਦੀ ਵੀ ਕੋਸ਼ਿਸ਼ ਹੋਣੀ ਹੈ ਵੀ ਆਪਾਂ ਇਹਨੂੰ ਲਾਹੀਏ, ਇਹਨੂੰ ਬਰਖਾਸਤ ਕਰੀਏ।
Punjab ਦੀ ਸਿਆਸਤ ਦੇ ਵਿੱਚ ਇੰਨੀ ਦਿਨੀ ਚਰਚਾਵਾਂ ਦਿੱਲੀ ਦੀ ਸਿਆਸਤ ਦੀਆਂ ਹੋਣ ਲੱਗੀਆਂ ਨੇ, ਕਿਉਂਕਿ Arvind Kejriwal ਚਰਚਾ ਦੇ ਵਿੱਚ ਨੇ। ਬੀਤੇ ਦਿਨਾਂ ed ਦੇ ਵੱਲੋਂ Arvind Kejriwal ਨੂੰ ਸੱਦਾ ਭੇਜਿਆ ਜਾਂਦਾ ਹੈ, ਪਰ Arvind Kejriwal ਇੱਕ ਲੈਟਰ ਭੇਜ ਕੇ ਉੱਥੋਂ ਜਾਣ ਤੋਂ ਮਨਾ ਕਰ ਦਿੰਦੇ ਨੇ। ਇਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਉੱਠੇ ਕਿ ਆਖਰਕਾਰ Arvind Kejriwal ਨੂੰ ed ਬਾਕੀ ਦੇ ਮੰਤਰੀਆਂ ਵਾਂਗ ਗ੍ਰਿਫਤਾਰ ਕਰ ਸਕਦੀ ਹੈ, ਕਿ ਇਸ ਤੋਂ ਬਾਅਦ ਹੁਣ ਮੁੱਖ ਮੰਤਰੀ ਬਦਲਿਆ ਜਾ ਸਕਦਾ? ਕਈ ਤਰ੍ਹਾਂ ਦੇ ਸਵਾਲ ਨੇ ਕਿ Arvind Kejriwal ਨੂੰ ਮੁੱਖ ਮੰਤਰੀ ਹੁੰਦਿਆਂ ਵੀ ਗ੍ਰਿਫਤਾਰ ਕੀਤਾ ਜਾ ਸਕਦਾ? ਇਸ ਤਰ੍ਹਾਂ ਦੇ ਕਈ ਸਵਾਲ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ ਮੌਜੂਦ ਨੇ। ਡੱਲਾ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਜੀ।
ਡੱਲਾ ਸਾਹਿਬ, ਚਰਚਾ ਦੇ ਵਿੱਚ Arvind Kejriwal ਨੇ ਕਹਿੰਦੇ ed ਦੇ ਵੱਲੋਂ ਸੱਦਾ ਆਇਆ ਸੀ ਤੇ ਉਹ ਸੱਦੇ ਦੇ ਉੱਤੇ ਨਹੀਂ ਗਏ। ਹੁਣ ਚਰਚਾਵਾਂ ਨੇ ਕਿ ਜਾਂ ਤੇ ed ਆ ਕੇ ਲੈ ਕੇ ਜਾਏਗੀ ਜਾਂ ਦੁਬਾਰਾ ਸੱਦਾ ਆਏਗਾ।
ਦੇਖੋ, ਕਿਉਂਕਿ ਜਿਸ ਤਰ੍ਹਾਂ ਦੀ ਚਿੱਠੀ Arvind Kejriwal ਜੀ ਨੇ ਲਿਖੀ ਹੈ, ਉਹਨਾਂ ਨੇ ed ਨੂੰ ਸਿੱਧਾ ਹੀ ਕਿਹਾ ਵੀ ਤੁਸੀਂ ਜਿਹੜਾ ਮੈਨੂੰ ਸੰਮਨ ਭੇਜਿਆ ਜਾਂ ਨੋਟਿਸ ਭੇਜਿਆ ਹੈ, ਇਹਨੂੰ ਰੱਦ ਕਰੋ। ਉਹਨਾਂ ਨੇ ਜਿਹੜੀ ਚਿੱਠੀ ਆ ਉਹਦੇ ਵਿੱਚ ਕਈ ਵੱਡੇ ਸਵਾਲ ਚੱਕੇ ਨੇ। ਉਹ ਕਹਿੰਦੇ ਕਿ ਮੈਨੂੰ ed ਨੇ ਇਹ ਨਹੀਂ ਦੱਸਿਆ ਕਿ ਤੁਹਾਨੂੰ ਕਿਉਂ ਸੱਦਿਆ ਗਿਆ, ਤੁਹਾਨੂੰ ਗਵਾਹ ਦੇ ਤੌਰ ਤੇ ਸੱਦਿਆ ਮੈਨੂੰ, ਤੁਸੀਂ ਮੈਨੂੰ ਮੁੱਖ ਮੰਤਰੀ ਦੀ ਹੈਸੀਅਤ ਨਾਲ ਸੱਦਿਆ ਜਾਂ ਤੁਸੀਂ ਮੈਨੂੰ ਆਮ ਆਦਮੀ ਪਾਰਟੀ ਦੇ ਕਨਵੀਨਰ ਦੇ ਤੌਰ ਤੇ ਸੱਦਿਆ। ਉਂਝ ਜਿਹੜੀਆਂ ਐਨਫੋਰਸਮੈਂਟ ਡਾਇਰੈਕਟੋਰੇਟ ਵਰਗੀਆਂ ਜਾਂਚ ਏਜੰਸੀਆਂ ਨੇ, ਜਦੋਂ ਇਹ ਨੋਟਿਸ ਕਰਦੀਆਂ ਨੇ ਜਾਂ ਸੰਮਨ ਕਰਦੀਆਂ ਨੇ, ਤੇ ਮੈਨੂੰ ਲੱਗਦਾ ਕਿ ਇਹ ਸਪਸ਼ਟਤਾ ਕਰਨਾ ਚਾਹੀਦਾ ਕਿ ਤੁਹਾਨੂੰ ਕਿਸ ਮਕਸਦ ਲਈ ਸੱਦਿਆ ਗਿਆ। ਹੁਣ ਪਹਿਲਾਂ ਹੀ ਉਹਨਾਂ ਦੇ ਤਿੰਨ ਲੀਡਰ ਨੇ ਜਿਹੜੇ ਉਹ ਦਿੱਲੀ ਦੀ ਜਿਹੜੀ ਐਕਸਾਈਜ਼ ਪਾਲਿਸੀ ਹੈ, ਸੰਜੇ ਸਿੰਘ ਔਰ ਮਨੀਸ਼ ਸਿਸੋਦੀਆ ਤਾਂ ਸਿੱਧੇ ਸਿੱਧੇ ਉਹਦੇ ਵਿੱਚ ਨੇ, ਔਰ ਡਾਕਟਰ ਸਤਿੰਦਰ ਜੈਨ ਜਿਹੜੇ ਕਿ ਸਤਿੰਦਰ ਜੈਨ, ਨਾਟ ਡਾਕਟਰ ਸੌਰੀ, ਜਿਹੜੇ ਸਤਿੰਦਰ ਜੈਨ ਨੇ ਉਹ ਵੀ ਲਗਭਗ ਮੈਨੂੰ ਲੱਗਦਾ 1 ਸਾਲ ਉਹਨਾਂ ਨੂੰ ਵੀ ਹੋਣ ਵਾਲਾ ਹੈ, ਉਹ ਵੀ ਐਨਫੋਰਸਮੈਂਟ ਡਾਇਰੈਕਟੋਰੇਟ ਦੇ ਇੱਕ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਨੇ। ਹੁਣ ਜਦੋਂ ਤਿੰਨ ਵੱਡੇ ਆਮ ਆਦਮੀ ਪਾਰਟੀ ਦੇ ਲੀਡਰ ਜੇਲ੍ਹ 'ਚ ਹੋਣ ਤੇ ਆਮ ਆਦਮੀ ਪਾਰਟੀ ਦੇ ਮੁਖੀ ਮੁੱਖ ਮੰਤਰੀ ਨੂੰ ਨੋਟਿਸ ed ਦਾ ਆਵੇ, ਔਰ ਨੋਟਿਸ ਮੇਰਾ ਖਿਆਲ 30 ਅਕਤੂਬਰ ਦੀ ਸ਼ਾਮ ਨੂੰ ਦਿੱਤਾ ਗਿਆ ਸੀ ਕਿ ਤੁਸੀਂ 2 ਨਵੰਬਰ ਨੂੰ ਪੇਸ਼ ਹੋਣਾ ਹੈ। ਔਰ Arvind Kejriwal ਨੇ ਗਿਲਾ ਵੀ ਕੀਤਾ ਇਸ ਗੱਲ ਦਾ, ਕਹਿੰਦੇ ਦੇਖੋ ed ਦਾ ਨੋਟਿਸ ਮੈਨੂੰ ਆਇਆ ਤੇ ਘੁੰਮ ਰਿਹਾ WhatsApp ਗਰੁੱਪਾਂ 'ਚ। ਇਹਦਾ ਮਤਲਬ ਹੈ ਕਿ Arvind Kejriwal ਨੂੰ ਜਿਹੜਾ ਨੋਟਿਸ ਆਇਆ, ਉਹ ਨੋਟਿਸ ਦੀ ਕਾਪੀ ਕਿਤੇ ਹੋਰ ਲੀਕ ਹੋਈ। ਅਗਰ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਨੋਟਿਸ ਦੀ ਕਾਪੀ ਲੀਕ ਹੋ ਸਕਦੀ ਹੈ ਤੇ ਉਹਨਾਂ ਨੇ ਇਹ ਵੀ ਸ਼ੱਕ ਪ੍ਰਗਟ ਕੀਤਾ। ਸੋ Arvind Kejriwal ਕਹਿੰਦੇ ed ਨੂੰ ਵੀ ਤੁਸੀਂ ਇਹ ਨੋਟਿਸ ਰੱਦ ਕਰੋ, ਇਹ ਬੀਜੇਪੀ ਦੇ ਇਸ਼ਾਰੇ ਤੇ ਨੋਟਿਸ ਭੇਜਿਆ ਗਿਆ, ਬੀਜੇਪੀ ਦੇ ਕਹਿਣ ਤੇ ਨੋਟਿਸ ਭੇਜਿਆ ਗਿਆ ਤਾਂ ਕਿ ਮੈਂ 5 ਸੂਬਿਆਂ 'ਚ ਚੋਣ ਪ੍ਰਚਾਰ ਨਾ ਕਰ ਸਕਾਂ। ਤੇ ਉਹ ਚੋਣ ਪ੍ਰਚਾਰ ਤੇ ਚਲੇ ਗਏ, ਦੇਖੋ 2 ਤਰੀਕ ਨੂੰ ਪੇਸ਼ ਨਹੀਂ ਹੋਏ। ਹੁਣ ਜਦੋਂ ਉਹ ਚੋਣ ਪ੍ਰਚਾਰ ਤੇ ਚਲੇ ਗਏ ਚਿੱਠੀ ਲਿਖ ਕੇ, ਹੁਣ ਇਹ ਅਗਲੇ 1-2 ਦਿਨ ਬੜੇ ਅਹਿਮ ਰਹਿਣ ਵਾਲੇ ਨੇ ਗਗਨਦੀਪ ਜੀ, ਅੱਜ ਕੱਲ੍ਹ ਤੇ ਪਰਸੋਂ 2-3 ਦਿਨ। ਹੁਣ ਜਾਂ ਤਾਂ ਇਨਫੋਰਸਮੈਂਟ ਡਾਇਰੈਕਟੋਰੇਟ ਨੋਟਿਸ ਨੂੰ ਕੈਂਸਲ ਕਰੂਗੀ, ਕਿਉਂਕਿ Arvind Kejriwal ਸਾਹਿਬ ਕਹਿ ਰਹੇ ਨੇ ਕਿ ਇਹ ਬੀਜੇਪੀ ਦੇ ਕਹਿਣ ਤੇ ਭੇਜਿਆ ਗਿਆ, ਜਾਂ ਇਨਫੋਰਸਮੈਂਟ ਡਾਇਰੈਕਟੋਰੇਟ Arvind Kejriwal ਨੂੰ ਸਪੈਸੀਫਿਕ ਇਨਫੋਰਮੇਸ਼ਨ ਦੇਵੇਗੀ, ਦੱਸੇਗੀ ਕਿ ਅਸੀਂ ਤੁਹਾਨੂੰ ਗਵਾਹ ਦੇ ਤੌਰ ਤੇ ਸੱਦ ਰਹੇ ਹਾਂ, ਤੁਹਾਨੂੰ ਅਸੀਂ ਸ਼ੱਕ ਦੇ ਆਧਾਰ ਤੇ ਸੱਦ ਰਹੇ ਹਾਂ ਵੀ ਤੁਹਾਡੇ ਤੇ ਮੁਲਜ਼ਮ ਹੋਣ ਦਾ ਸ਼ੱਕ ਹੈ, ਆਮ ਆਦਮੀ ਪਾਰਟੀ ਦੇ ਕਨਵੀਨਰ ਹੋਣ ਦੇ ਨਾਤੇ ਸੱਦ ਰਹੇ ਹਾਂ ਜਾਂ ਮੁੱਖ ਮੰਤਰੀ ਹੋਣ ਦੇ ਨਾਤੇ ਸੱਦ ਰਹੇ ਹਾਂ। ਸੋ ਜਿਸ ਤਰ੍ਹਾਂ Arvind Kejriwal ਨੇ ਤਕਨੀਕੀ ਚਿੱਠੀ ਲਿਖੀ, ਕਿਉਂਕਿ ਵਕੀਲਾਂ ਦੀ ਸਲਾਹ ਲਈ ਹੋਣੀ, ਉਸੇ ਤਰ੍ਹਾਂ ਇਨਫੋਰਸਮੈਂਟ ਡਾਇਰੈਕਟੋਰੇਟ ਵੀ ਹੁਣ ਕਾਨੂੰਨੀ ਪਹਿਲੂ ਅਖਤਿਆਰ ਕਰੇਗੀ। ਉਹ ਹੁਣ ਕਾਨੂੰਨੀ ਪਹਿਲੂ ਕੀ ਹੈ? ਮੈਨੂੰ ਇਹ ਲੱਗਦਾ ਕਿ ed ਇਸ ਸੰਮਨ ਜਾਂ ਨੋਟਿਸ ਨੂੰ ਰੱਦ ਤਾਂ ਕਰਨੋਂ ਰਹੀ, ਕਿਉਂਕਿ ਉਹਨਾਂ ਨੇ ਤਾਂ ਭੇਜਿਆ। ਹੁਣ ਜਾਂ ਤਾਂ ed ਸਮਾਂ ਦੇਗੀ ਕਿ ਅਸੀਂ ਤੁਹਾਨੂੰ 2 ਜਾਂ 3 ਦਿਨ ਬਾਅਦ ਸਮਾਂ ਦੇ ਦੇਣਗੇ ਵੀ ਅਸੀਂ ਤੁਹਾਨੂੰ, ਚਲੋ ਤੁਸੀਂ 2 ਨੂੰ ਨਹੀਂ ਪੇਸ਼ ਹੋਏ, 7 ਨੂੰ ਹੋ ਜਾਓ ਜਾਂ 9 ਨੂੰ ਹੋ ਜਾਓ। ਅਗਰ ਸਮਾਂ ਨਹੀਂ ਦਿੰਦੀ ed, ਤੇ ed ਸਿੱਧੀ ਉਹਨਾਂ ਦੇ ਘਰੇ ਆ ਸਕਦੀ ਹੈ, ed ਉਹਨਾਂ ਨੂੰ ਰਸਤੇ 'ਚ ਕਿਤੇ ਰੋਕ ਕੇ ਪੁੱਛਗਿੱਛ ਕਰ ਸਕਦੀ ਹੈ, ed ਉਹਨਾਂ ਨੂੰ ਗ੍ਰਿਫਤਾਰ ਕਰ ਸਕਦੀ ਹੈ। ਹੁਣ ਆਪ ਹੀ ਕਹਿ ਰਹੇ ਨੇ Arvind Kejriwal ਜੀ ਤਾਂ ਵੀ ਮੈਨੂੰ ed ਗ੍ਰਿਫਤਾਰ ਕਰਨਾ ਚਾਹੁੰਦੀ ਹੈ। ਉਹਨਾਂ ਦੀ ਮੰਤਰੀ ਹੈ ਬੀਬੀ ਆਤਿਸ਼ੀ, ਉਹਨੇ ਤਾਂ ਪ੍ਰੈਸ ਕਾਨਫਰੰਸ ਕਰਤੀ। ਉਹ ਕਹਿੰਦੇ ਕਿ ਜੇ Arvind Kejriwal ਜੀ 2 ਤਰੀਕ ਨੂੰ ਜਾਂਦੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ। ਇਹਦਾ ਮਤਲਬ ਹੈ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਾਂ ਦੇ ਮਨ 'ਚ ਇਹ ਗੱਲ ਹੈ ਕਿ ਅਗਰ kejriwal ਸਾਹਿਬ ਜਾਣਗੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਹੁਣ ਇਹ ed ਤੇ ਨਿਰਭਰ ਕਰਦਾ ਹੈ ਕਿ ਉਹ Arvind Kejriwal ਅਗਰ ਪੇਸ਼ ਹੁੰਦੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰਦੇ ਨੇ ਜਾਂ ਪੁੱਛਗਿੱਛ ਕਰਕੇ ਛੱਡ ਦਿੰਦੇ ਨੇ। ਦੇਖੋ, ਬੁਲਾਇਆ ਤਾਂ ਸੀਬੀਆਈ ਵੱਲੋਂ ਵੀ ਗਿਆ ਸੀ, ਸੀਬੀਆਈ ਨੇ ਉਹਨਾਂ ਨੂੰ ਪੁੱਛਗਿੱਛ ਕੀਤੀ ਤੇ ਉਹ ਵਾਪਸ ਆ ਗਏ, ਔਰ ਸੀਬੀਆਈ ਨੇ ਕਿਸੇ ਵੀ ਕੇਸ ਦੇ ਚਲਾਨ 'ਚ ਉਹਨਾਂ ਦਾ ਨਾਮ ਵੀ ਨਹੀਂ ਪਾਇਆ। ਹੁਣ ed ਨੇ ਸੱਦਿਆ। ਹੁਣ ਬੀਬੀ ਆਤਿਸ਼ੀ ਜਿਹੜੇ ਮੰਤਰੀ ਹੈ, Arvind Kejriwal, ਮੈਂ ਦੇਖ ਰਿਹਾ ਸੀ ਪਰਸੋਂ ਚੌਥੇ ਉਹ ਮੱਧ ਪ੍ਰਦੇਸ਼ ਸੀ, ਸੰਗਰੌਲੀ ਇੱਕ ਇਲਾਕਾ ਹੈ, ਉੱਥੇ ਰੈਲੀ ਕਰ ਰਹੇ ਸੀ। ਵੱਖ-ਵੱਖ ਥਾਵਾਂ ਤੇ ਰੈਲੀਆਂ ਕੀਤੀਆਂ Punjab ਵਾਲੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਨੇ। ਔਰ Arvind Kejriwal ਕਹਿੰਦੇ ਵੀ ਤੁਸੀਂ ਮੈਨੂੰ ਤਾਂ ਗ੍ਰਿਫਤਾਰ ਕਰ ਸਕਦੇ ਹੋ, ਮੇਰੀ ਸੋਚ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ। ਇਹਦਾ ਮਤਲਬ ਹੈ ਦਿਮਾਗੀ ਤੌਰ ਤੇ Arvind Kejriwal ਇਹ ਮਹਿਸੂਸ ਕਰ ਰਹੇ ਨੇ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਔਰ ਅਗਰ ed ਨੇ Arvind Kejriwal ਨੂੰ ਗ੍ਰਿਫਤਾਰ ਕੀਤਾ ਤੇ ਪੰਜ ਸੂਬਿਆਂ ਦੀਆਂ ਚੋਣਾਂ 'ਚ ਇਹਦੇ ਨਾਲ ਆਮ ਆਦਮੀ ਪਾਰਟੀ ਨੂੰ ਝਟਕਾ ਲੱਗ ਸਕਦਾ ਹੈ। ਹਾਲਾਂਕਿ ਫਾਇਦਾ ਵੀ ਹੋ ਸਕਦਾ, ਨੁਕਸਾਨ ਵੀ ਹੋ ਸਕਦਾ, ਇਹ ਤਾਂ ਵਕਤ ਦੱਸੂਗਾ। ਪਰ Arvind Kejriwal ਕਹਿੰਦੇ ਮੈਨੂੰ ਇਸ ਕਰਕੇ ਗ੍ਰਿਫਤਾਰ ਕਰਨਾ ਚਾਹੁੰਦੀ ਹੈ ਬੀਜੇਪੀ ਤਾਂ ਕਿ ਪੰਜ ਸੂਬਿਆਂ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਭਾਵ ਖਤਮ ਹੋਵੇ। ਸੋ kejriwal ਔਰ ਭਗਵੰਤ ਮਾਨ ਦੇਖੋ ਬਹੁਤ ਧੂਆਂਧਾਰ ਪ੍ਰਚਾਰ ਕਰ ਰਹੇ ਨੇ। ਮੈਂ ਦੇਖਿਆ ਅੱਜ ਕੱਲ੍ਹ 2 ਦਿਨ ਲਗਾਤਾਰ ਮੱਧ ਪ੍ਰਦੇਸ਼ ਔਰ ਛੱਤੀਸਗੜ੍ਹ ਦੇ ਵਿੱਚ ਰੈਲੀਆਂ ਹੋਈਆਂ ਔਰ ਭਗਵੰਤ ਮਾਨ ਛੱਤੀਸਗੜ੍ਹ 'ਚ ਵੀ ਨਾਲ ਹੈ, ਮੱਧ ਪ੍ਰਦੇਸ਼ 'ਚ ਵੀ ਜਿਹੜੇ ਨਾਲ ਨੇ kejriwal ਤੇ ਭਗਵੰਤ ਮਾਨ। ਔਰ ਤੁਸੀਂ ਦੇਖੋ ਗਗਨਦੀਪ ਜੀ, ਇੰਡੀਆ ਗਠਬੰਧਨ ਦਾ ਹਿੱਸਾ ਨੇ Arvind Kejriwal. ਨਾ ਰਾਹੁਲ ਗਾਂਧੀ ਦਾ ਬਿਆਨ ਆਇਆ Arvind Kejriwal ਤੇ, ਨਾ ਸ਼ਰਦ ਪਵਾਰ ਉਹਨਾਂ ਦਾ ਬਿਆਨ ਆਇਆ, ਨਾ ਨਿਤਿਸ਼ ਕੁਮਾਰ ਦਾ, ਨਾ ਲਾਲੂ ਪ੍ਰਸਾਦ ਯਾਦਵ ਦਾ। ਮਤਲਬ ਜਿਹੜੇ ਇੰਡੀਆ ਗਠਬੰਧਨ ਦੇ ਵੱਡੇ ਵੱਡੇ ਲੀਡਰ ਨੇ, ਉਹਨਾਂ ਨੇ ਖੁੱਲ੍ਹ ਕੇ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਸੰਮਨ ਦੇ ਮਾਮਲੇ ਤੇ Arvind Kejriwal ਦੇ ਨਾਲ ਕੋਈ ਇਕਜੁੱਟਤਾ ਨਹੀਂ ਦਿਖਾਈ, ਨਾ ਕੋਈ ਪ੍ਰੈਸ ਕਾਨਫਰੰਸ ਕੀਤੀ ਇੰਡੀਆ ਗਠਬੰਧਨ ਨੇ। ਉਹ ਕਿਉਂ? ਕਿਉਂਕਿ ਮੱਧ ਪ੍ਰਦੇਸ਼ 'ਚ Congress ਨੂੰ ਲੱਗਦਾ ਸਾਡੀ ਸਰਕਾਰ ਬਣੂ, ਉਹ ਕਹਿੰਦੇ ਅਸੀਂ ਆਪ ਨਾਲ ਸੀਟਾਂ ਕਿਉਂ ਵੰਡੀਏ। ਆਮ ਆਦਮੀ ਪਾਰਟੀ ਆਪਣੇ ਪੱਧਰ ਤੇ ਲੜ ਰਹੀ ਹੈ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਅਸੀਂ ਜਿੰਨੀਆਂ ਸੀਟਾਂ ਲੈ ਜਾਂਗੇ, ਜੇ ਕੱਲ੍ਹ ਨੂੰ ਇੰਡੀਆ ਗੱਠਜੋੜ ਹੁੰਦਾ ਹੈ ਤੇ ਅਸੀਂ ਐਮਪੀ ਦੀਆਂ ਸੀਟਾਂ ਵੀ ਲੜਾਂਗੇ। ਮਤਲਬ ਆਮ ਆਦਮੀ ਪਾਰਟੀ ਦਾ ਟਾਰਗੇਟ ਵੀ ਪੂਰੇ ਦੇਸ਼ 'ਚ ਵੱਧ ਤੋਂ ਵੱਧ ਲੋਕ ਸਭਾ ਸੀਟਾਂ ਜਿੱਤਣਾ ਹੈ ਔਰ Congress ਦਾ ਮਕਸਦ ਵੀ ਵੱਧ ਤੋਂ ਵੱਧ ਲੋਕ ਸਭਾ ਸੀਟਾਂ ਜਿੱਤਣਾ ਹੈ। ਹੁਣ ਸੂਬਿਆਂ ਦੇ ਵਿੱਚ ਇਹ ਇੱਕ ਦੂਜੇ ਦੇ ਖਿਲਾਫ ਲੜ ਰਹੇ ਨੇ, ਇਸ ਕਰਕੇ ਜਦੋਂ ਹੁਣ ਗ੍ਰਿਫਤਾਰੀ ਵਰਗਾ ਖਤਰਾ ਹੈ, ਉਦੋਂ ਵੀ ਇੰਡੀਆ ਗਠਬੰਧਨ ਦੇ ਜਿਹੜੇ ਲੀਡਰ ਨੇ ਉਹ ਖੁੱਲ੍ਹ ਕੇ ਮੈਨੂੰ Arvind Kejriwal ਨਾਲ ਨਜ਼ਰ ਨਹੀਂ ਆਏ। ਹਾਂ, ਮੇਰੀ ਇੰਟਰਵਿਊ ਤੋਂ ਬਾਅਦ ਆਪਾਂ ਗੱਲਬਾਤ ਕਰ ਰਹੇ ਹਾਂ, ਘੰਟਾ 2 ਘੰਟੇ ਪਹਿਲਾਂ ਕਿਸੇ ਨੇ ਕੋਈ ਪ੍ਰੈਸ ਕਾਨਫਰੰਸ ਜਾਂ ਬਿਆਨ ਦਿੱਤਾ ਹੋਵੇ ਜਾਂ ਆਉਣ ਵਾਲੇ ਦਿਨਾਂ 'ਚ ਦੇ ਦੇਣ, ਉਹ ਗੱਲ ਵੱਖਰੀ ਹੈ। ਪਰ ਹਜੇ ਤੱਕ ਇੰਡੀਆ ਗਠਬੰਧਨ ਨੇ Arvind Kejriwal ਨੂੰ ਜਿਹੜਾ ਨੋਟਿਸ ਆਇਆ ਉਹਦੇ ਤੇ ਖੁੱਲ੍ਹ ਕੇ Arvind Kejriwal ਨਾਲ ਸਮਰਥਨ ਨਹੀਂ ਕੀਤਾ, ਕੋਈ ਵੱਡੀ ਪ੍ਰੈਸ ਕਾਨਫਰੰਸ ਨਹੀਂ ਕੀਤੀ। ਇਹਦਾ ਮਤਲਬ ਹੈ ਕਿ ਇੰਡੀਆ ਗਠਬੰਧਨ ਵੀ ਮੈਨੂੰ ਲੱਗਦਾ ਕਿ ਜੜ੍ਹਾਂ ਪੋਲੀਆਂ ਹੀ ਨੇ ਇੰਡੀਆ ਗਠਬੰਧਨ ਦੀਆਂ। ਆ ਮਾੜੀ ਮੋਟੀ ਕੋਈ ਗ੍ਰਿਫਤਾਰੀਆਂ ਵਾਲੀ ਹਨੇਰੀ ਨੂਰੀ ਆਈ, ਇਹ ਦਰਖਤ ਜਾਂ ਡਿੱਗ ਜਾਣਾ। ਇਹ ਜਿੰਨੀ ਤੇਜ਼ੀ ਨਾਲ ਉੱਠਿਆ ਸੀ ਇੰਡੀਆ ਗਠਬੰਧਨ, ਨਰਿੰਦਰ ਮੋਦੀ ਉਹਨਾਂ ਨੂੰ ਚੈਲੰਜ ਕਰਨ ਲੱਗਿਆ ਸੀ, ਸਾਨੂੰ ਦਿਖਦਾ ਸੀ, ਪਰ ਹੁਣ ਗੱਲ ਓਡੀ ਕੁ ਦਿਖਦੀ ਨਹੀਂ। ਆ ਪੰਜ ਸੂਬਿਆਂ ਦੀਆਂ ਚੋਣਾਂ ਨੇ ਇੰਡੀਆ ਗਠਬੰਧਨ ਦੀ ਭਰੋਸੇਯੋਗਤਾ ਤੇ ਸਵਾਲ ਚੱਕਤਾ, ਮੈਂ ਇਹ ਕਹੂੰਗਾ। ਸੋ ਇਸ ਕਰਕੇ ਜੇ ਹੁਣ kejriwal ਸਾਹਿਬ ਨੂੰ ਗ੍ਰਿਫਤਾਰ ਕਰ ਲੈਂਦੀ ਹੈ ed, ਤੇ ਇਹ ਦੇਸ਼ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਭੁਚਾਲ ਮੈਨੂੰ ਨਜ਼ਰ ਆਉਂਦਾ।
ਡੱਲਾ ਸਾਹਿਬ, ਸਵਾਲ ਇਹ ਵੀ ਹੈ, Punjab ਦੇ ਪੱਖੋਂ ਵੇਖੀਏ, ਚਰਚਾਵਾਂ ਜਿਹੜੇ ਕਈ ਸਾਡੇ ਸੋਰਸਸ ਨੇ, ਜਦੋਂ ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਉਹ ਕਹਿੰਦੇ ਕਿ ਜੇ ਕਿ Arvind Kejriwal ਗ੍ਰਿਫਤਾਰ ਹੁੰਦੇ ਨੇ ਤੇ ਸਵਾਲ ਆ ਜਾਂਦਾ ਕਿ ਜਿਸ ਤਰ੍ਹਾਂ ਦੇ ਨਾਲ ਪਹਿਲਾਂ ਜਦੋਂ ਮਨੀਸ਼ ਸਿਸੋਦੀਆ ਗ੍ਰਿਫਤਾਰ ਹੁੰਦੇ ਨੇ, ਸਤਿੰਦਰ ਜੈਨ ਹੁੰਦੇ ਨੇ, ਉਹ ਆਪਣੇ ਮਹਿਕਮੇ ਤੋਂ ਅਸਤੀਫਾ ਦਿੰਦੇ ਨੇ, ਉਹਨਾਂ ਦੇ ਮਹਿਕਮੇ ਹੋਰ ਕਿਸੇ ਕੋਲ ਚਲੇ ਜਾਂਦੇ ਨੇ। ਕਹਿੰਦੇ ਜੇ ਮੁੱਖ ਮੰਤਰੀ ਗ੍ਰਿਫਤਾਰ ਹੁੰਦੇ ਨੇ, ਫਿਰ ਮੁੱਖ ਮੰਤਰੀ ਸ਼ਿਪ ਵੀ ਕਿਸੇ ਕੋਲ ਜਾ ਸਕਦੀ ਹੈ, ਖਾਸ ਤੌਰ ਦੇ ਉੱਤੇ Punjab ਦੇ ਇੱਕ ਐਮਪੀ ਦੇ ਨਾਮ ਦਾ ਜ਼ਿਕਰ ਆਉਣ ਲੱਗ ਜਾਂਦਾ।
ਦੇਖੋ, ਦੋ ਗੱਲਾਂ ਨੇ। ਜਦੋਂ ਸਤਿੰਦਰ ਜੈਨ ਹੁਣੀ ਜੇਲ੍ਹ 'ਚ ਸੀ, Arvind Kejriwal ਉਹਨਾਂ ਨੇ ਉਹਨਾਂ ਨੂੰ ਬਰਖਾਸਤ ਨਹੀਂ ਸੀ ਕੀਤਾ। ਉੱਥੋਂ ਦੇ ਐਲਜੀ ਨੇ ਮੰਗ ਕੀਤੀ, ਕਿਹਾ ਸੀ ਸਗੋਂ ਨਹੀਂ ਮੁੱਖ ਮੰਤਰੀ ਨੂੰ ਵੀ ਤੁਸੀਂ ਕਾਰਵਾਈ ਕਰੋ। ਫਿਰ ਮਨੀਸ਼ ਸਿਸੋਦੀਆ ਡਿਪਟੀ ਮੁੱਖ ਮੰਤਰੀ ਸੀ। ਸੋ ਜਦੋਂ ਫੇਰ ਬਦਲ ਕੀਤਾ ਮਹਿਕਮਿਆਂ ਦੇ ਵਿੱਚ, ਜਦੋਂ ਮਨੀਸ਼ ਸਿਸੋਦੀਆ ਨੂੰ ਗ੍ਰਿਫਤਾਰ ਕੀਤਾ, ਜਦੋਂ ਸੰਜੇ ਸਿੰਘ ਨੂੰ ਗ੍ਰਿਫਤਾਰ ਕੀਤਾ, ਉਸ ਤੋਂ ਕੁਝ ਸਮਾਂ ਪਹਿਲਾਂ ਫੇਰ ਬਦਲ ਕੀਤਾ ਆਮ ਆਦਮੀ ਪਾਰਟੀ ਨੇ ਮਹਿਕਮਿਆਂ 'ਚ, ਉਦੋਂ ਉਹਨਾਂ ਲੀਡਰਾਂ ਨੇ ਆਪਣੇ ਅਸਤੀਫੇ ਭੇਜੇ। ਹੁਣ ਜਿੱਥੋਂ ਤੱਕ ਕਾਨੂੰਨੀ ਤੌਰ ਤੇ ਦੇਖੋ, ਮੁੱਖ ਮੰਤਰੀ ਨੂੰ ਗ੍ਰਿਫਤਾਰ ਤਾਂ ਕੀਤਾ ਜਾ ਸਕਦਾ, ਕਿਸੇ ਵੀ ਸੂਬੇ ਦਾ ਮੁੱਖ ਮੰਤਰੀ ਹੋਵੇ। ਸਾਡੇ ਰਾਸ਼ਟਰਪਤੀ ਔਰ ਗਵਰਨਰ, ਇਹਨਾਂ ਤੋਂ ਬਿਨਾਂ ਕਿਸੇ ਵੀ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ, ਕਿਉਂਕਿ ਇਹਨਾਂ ਦੋਨਾਂ ਨੂੰ ਇਹ ਮੰਨਿਆ ਜਾਂਦਾ ਹੈ ਕਿ ਆਪਣੇ ਸੰਵਿਧਾਨ ਤੇ ਕਰਤੱਵਾਂ ਦੀ ਪਾਲਣਾ ਕਰਦੇ ਨੇ। ਹੁਣ ਅਗਰ ਇਹਨਾਂ ਤੇ ਕੋਈ ਪੁਰਾਣਾ ਕੇਸ ਹੋਵੇ ਤੇ ਜਿੰਨੀ ਦੇਰ ਇਹਨਾਂ ਦੀ ਅਹੁਦੇ ਦੀ ਮਿਆਦ ਹੈ, ਉਨੀ ਦੇਰ ਤੱਕ ਇਹਨਾਂ ਦੀ ਗ੍ਰਿਫਤਾਰੀ ਦੀ ਪ੍ਰੋਵੀਜ਼ਨ ਕਨਸਟੀਟਿਊਸ਼ਨ 'ਚ ਨਹੀਂ ਹੈ। ਬਹੁਤ ਖਾਸ ਹਾਲਾਤਾਂ 'ਚ ਕੋਈ ਸੰਵਿਧਾਨਿਕ ਬੈਂਚ ਦਾ, ਸੁਪਰੀਮ ਕੋਰਟ ਦੇ ਕੋਈ ਕਨਸਟੀਟਿਊਸ਼ਨ ਬੈਂਚ ਦਾ ਡਿਸੀਜਨ ਹੀ ਆ ਜੇ ਕਿਸੇ ਪਾਰਟਿਕੂਲਰ ਕੇਸ ਦੇ ਵਿੱਚ, ਤੇ ਉਹ ਐਕਸੈਪਸ਼ਨ ਹੋ ਸਕਦੀ ਹੈ। ਹੁਣ ਕਿਸੇ ਵੀ ਸੂਬੇ ਦੇ ਮੁੱਖ ਮੰਤਰੀ ਨੂੰ 1996 'ਚ, ਮੈਨੂੰ ਯਾਦ ਹੈ 1996 97 'ਚ, ਜਿਨ੍ਹਾਂ ਦਿਨਾਂ ਦੇ ਵਿੱਚ Punjab ਦੇ ਵਿੱਚ ਫਿਰ ਚੋਣਾਂ ਦੀ ਤਿਆਰੀ ਹੋ ਰਹੀ ਸੀ, ਉਹਨਾਂ ਦਿਨਾਂ ਦੇ ਵਿੱਚ ਬੀਬੀ ਜੈ ਲਲਿਤਾ ਨੂੰ ਗ੍ਰਿਫਤਾਰ ਕੀਤਾ ਸੀ ਕਰਪਸ਼ਨ ਦੇ ਮਾਮਲਿਆਂ ਦੇ ਵਿੱਚ। ਸੋ ਉਦੋਂ ਉਹਨਾਂ ਤੇ ਇਲਜ਼ਾਮ ਲੱਗਿਆ ਸੀ ਕਿ ਜਿਹੜੇ ਪਿੰਡਾਂ 'ਚ ਰੰਗੀਨ ਟੀਵੀ ਵੰਡਣੇ ਨੇ ਸਰਕਾਰ ਨੇ, ਉਹਦੇ 'ਚ ਕਹਿੰਦੇ ਉਹਨਾਂ ਤੇ ਐਲੀਗੇਸ਼ਨ ਲੱਗਿਆ ਸੀ ਕਿ ਉਹਨਾਂ ਨੇ ਕੋਈ ਉਹਦੇ ਤੇ ਘਪਲਾ ਕੀਤਾ। ਹਾਲਾਂਕਿ ਬੀਬੀ ਜੈ ਲਲਿਤਾ ਨੂੰ ਸਾਨੂੰ ਪਤਾ ਸਾਰਿਆਂ ਨੂੰ, ਉਹਨਾਂ ਨੇ ਸਜ਼ਾ ਵੀ ਕੱਟੀ, ਉਹ ਬਾਅਦ ਦੇ ਵਿੱਚ ਉਹ ਦੁਨੀਆ ਤੋਂ ਚਲੇ ਗਏ। ਉਹ ਵੀ ਬੜੇ ਮੰਨੇ ਪਰਮੰਨੇ ਕਲਾਕਾਰ ਸੀ। ਦੇਖੋ, ਕਲਾਕਾਰਾਂ ਦਾ ਯੁੱਗ ਹੈ, ਬਹੁਤ ਸਾਰੇ ਕਲਾਕਾਰ ਨੇ ਅੱਜ ਕੱਲ੍ਹ ਜਿਨ੍ਹਾਂ ਨੇ ਸਿਆਸਤ 'ਚ ਆਪਣੀ ਥਾਂ ਬਣਾਈ ਹੈ, ਭਾਵੇਂ ਭਗਵੰਤ ਮਾਨ ਨੇ, ਭਾਵੇਂ ਨਵਜੋਤ ਸਿੰਘ ਸਿੱਧੂ ਨੇ, ਭਾਵੇਂ ਬੀਬੀ ਹੇਮਾ ਮਾਲਿਨੀ ਹੈ, ਭਾਵੇਂ ਬੀਬੀ ਸਮ੍ਰਿਤੀ ਇਰਾਨੀ ਹੈ, ਭਾਵੇਂ ਸਨੀ ਦਿਓਲ ਹੈ। ਚਲੋ ਸਨੀ ਦਿਓਲ ਤਾਂ ਸਾਡਾ Punjab ਵਾਲਾ ਤੁਹਾਨੂੰ ਪਤਾ ਹੀ ਹੈ, ਉਹ ਤਾਂ ਬੜੇ ਰੰਗ ਲਾ ਕੇ ਗਿਆ ਗੁਰਦਾਸਪੁਰ ਦੇ ਵਿੱਚ। ਦੇਖੋ ਸਨੀ ਦਿਓਲ ਤਾਂ ਮੈਂ ਕਹਿੰਦਾ, ਮੈਂ ਅੱਗੇ ਵੀ ਕਹਿੰਦਾ ਹੁੰਦਾ, ਜਿੰਨਾ ਕੰਮ ਸਨੀ ਦਿਓਲ ਨੇ ਕਰਤਾ 5 ਸਾਲਾਂ 'ਚ, ਬੀਜੇਪੀ ਨੂੰ 15 ਸਾਲ ਮੈਨੂੰ ਲੱਗਦਾ ਗੁਰਦਾਸਪੁਰ 'ਚ ਕੋਈ ਹਰਾ ਨਹੀਂ ਸਕਦਾ। ਜਿੰਨਾ ਕੰਮ ਸਨੀ ਦਿਓਲ ਨੇ ਕਰਤਾ, ਬੀਜੇਪੀ ਨੂੰ ਤਾਂ ਬਸ ਦੱਸਣਾ ਹੀ ਹੋਣਾ ਮੈਨੂੰ ਲੱਗਦਾ ਗੁਰਦਾਸਪੁਰ 'ਚ ਬੀਜੇਪੀ ਨੇ ਵੀ ਸਾਡਾ ਆਹ ਕੈਂਡੀਡੇਟ ਹੈ, ਤੇ ਲੋਕਾਂ ਨੇ ਧੜਾ ਧੜ ਮਸ਼ੀਨ ਦੇ ਬਟਨਾਂ ਦੀਆਂ ਟੁੱਕੀਆਂ ਕੱਢ ਦੇਣੀਆਂ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ। ਸੋ ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਚੰਗੇ ਕੰਮ ਵੀ ਕੀਤੇ ਨੇ, ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ ਨੇ ਡਿਲੀਵਰ ਨਹੀਂ ਕੀਤਾ। ਉਹਨਾਂ 'ਚੋਂ ਸਨੀ ਦਿਓਲ ਵੀ ਆ, ਡਿਲੀਵਰ ਨਹੀਂ ਕਰ ਸਕਿਆ। ਵੱਡੀਆਂ ਵੱਡੀਆਂ ਗੱਲਾਂ ਸਨੀ ਦਿਓਲ ਕਰਕੇ ਗਿਆ। ਬੜਾ ਦੁੱਖ ਹੁੰਦਾ ਕਿਉਂਕਿ ਮੇਰਾ ਵੀ ਬੜਾ ਮਨਪਸੰਦ ਹੀਰੋ ਸੀ ਸਨੀ ਦਿਓਲ। ਮੈਂ ਉਹਦੀ ਬਾਰਡਰ ਫਿਲਮ ਦੇਖੀ ਪਹਿਲੀ, ਪਰ ਜੋ ਉਹਨੇ ਗੁਰਦਾਸਪੁਰ 'ਚ ਕੰਮ ਨਹੀਂ ਕੀਤੇ, ਉਸ ਤੋਂ ਬਾਅਦ ਉਹਦੀ ਮੈਂ ਬਾਰਡਰ 2 ਦੇਖੀ ਹੋਈ ਨਹੀਂ। ਸੋ ਜਦੋਂ ਕੋਈ ਕਲਾਕਾਰ ਆਪਣੀ ਜ਼ੁਬਾਨ ਤੇ ਨਹੀਂ ਟਿਕਦਾ ਤੇ ਫਿਰ ਉਹਦੀ ਐਕਟਿੰਗ ਤੇ ਵੀ ਭਰੋਸਾ ਜਿਹਾ ਨਹੀਂ ਆਉਂਦਾ। ਸੋ ਇਹ ਗੱਲ ਕੁਦਰਤੀ ਤੌਰ ਤੇ ਹੋ ਜਾਂਦੀ ਹੈ। ਚਲੋ ਹੋ ਸਕਦਾ ਆਉਂਦੇ ਸਮੇਂ 'ਚ ਸਨੀ ਦਿਓਲ ਸਾਹਿਬ ਹੋਰ ਕਿਤੋਂ ਦੇਸ਼ ਦੇ ਵਿੱਚ ਚੋਣਾਂ ਲੜਨ, ਪਰ ਜਿਹੜਾ ਮਸਲਾ ਤੁਹਾਡਾ ਹੈ ਕਿ ਗ੍ਰਿਫਤਾਰ ਕੀਤਾ ਜਾ ਸਕਦਾ ਕਿਸੇ ਨੂੰ ਵੀ, 1996 'ਚ ਬੀਬੀ ਜੈ ਲਲਿਤਾ ਨੂੰ ਗ੍ਰਿਫਤਾਰ ਕੀਤਾ ਸੀ, ਇਹ ਉਦਾਹਰਨ ਤਾਂ ਸਾਰਿਆਂ ਨੂੰ ਪਤਾ ਹੈ। ਹੁਣ ਅਗਰ Arvind Kejriwal ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਫਿਰ ਸੰਵਿਧਾਨਿਕ ਤੌਰ ਤੇ ਇੱਕ ਨਵੀਂ ਤਰ੍ਹਾਂ ਦੀ ਸਥਿਤੀ ਮੁਲਕ 'ਚ ਫੇਰ ਸਾਹਮਣੇ ਆਊਗੀ ਕਿ ਜਿਹੜੇ Arvind Kejriwal ਨੇ ਆਪਣੇ ਅਹੁਦੇ ਤੇ ਬਣੇ ਰਹਿਣਗੇ ਅਗਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ? ਦੇਖੋ, ਜਿੰਨੀ ਦੇਰ ਤਾਂ ਉਹ ed ਦੀ ਕਸਟਡੀ 'ਚ ਨੇ, ਅਗਰ ਗ੍ਰਿਫਤਾਰ ਕੀਤਾ ਜਾਂਦਾ, ਕਿਉਂਕਿ ਇਹ ਬਹੁਤ ਹਜੇ ਸੰਭਾਵਨਾ ਤੇ ਗੱਲ ਕਰਦੇ ਹਾਂ, ਜਿੰਨੀ ਦੇਰ ਤਾਂ ਉਹ ed ਦੀ ਕਸਟਡੀ 'ਚ ਨੇ ਉਨੀ ਦੇਰ ਤਾਂ ਇਹਦੇ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੋਣਗੇ ਕਿ ਹੁਣ ਕੀ ਕੀਤਾ ਜਾਵੇ। ਲੇਕਿਨ ਮੈਨੂੰ ਲੱਗਦਾ ਇਹਦੇ ਉੱਪਰ ਵੀ ਫਿਰ ਕਿਤੇ ਨਾ ਕਿਤੇ ਸੁਪਰੀਮ ਕੋਰਟ ਦੀ ਸਪਸ਼ਟ ਵਿਆਖਿਆ ਆਊਗੀ, ਕਿਉਂਕਿ ਬੀਜੇਪੀ ਦੇ ਲੀਡਰ ਤਾਂ ਇਹ ਮੰਗ ਕਰਨਗੇ ਕਿ Arvind Kejriwal ਅਸਤੀਫਾ ਦੇਣ। ਹੁਣ ਕੀ ਲੈਫਟੀਨੈਂਟ ਗਵਰਨਰ ਕੋਲੇ ਇਹ ਤਾਕਤਾਂ ਨੇ ਕਿ ਅਗਰ ਕੋਈ ਮੁੱਖ ਮੰਤਰੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਜਾਂ ਕਿਸੇ ਕੇਸ 'ਚ ਉਹਨੂੰ ਮੁਲਜ਼ਮ ਬਣਾਇਆ ਜਾਂਦਾ ਹੈ, ਤੇ ਕੀ ਲੈਫਟੀਨੈਂਟ ਗਵਰਨਰ ਕੋਲੇ ਅਜਿਹੀਆਂ ਤਾਕਤਾਂ ਨੇ ਕਿ ਉਹ ਸਰਕਾਰ ਨੂੰ ਜਾਂ ਮੁੱਖ ਮੰਤਰੀ ਨੂੰ ਕੋਈ ਅਸਤੀਫੇ ਦੀ ਮੰਗ ਕਰੇ ਜਾਂ ਕਿਸੇ ਤਰ੍ਹਾਂ ਦਾ ਹੁਕਮ ਦੇਵੇ? ਇਹ ਬਹੁਤ ਕਾਨੂੰਨੀ ਪਹਿਲੂ ਨੇ ਜਿਨ੍ਹਾਂ ਦੇ ਉੱਤੇ ਮੈਨੂੰ ਲੱਗਦਾ ਹੁਣ ਖੁੱਲ੍ਹ ਕੇ ਡਿਬੇਟ ਹੋਊਗੀ ਅਗਰ Arvind Kejriwal ਦੀ ਗ੍ਰਿਫਤਾਰੀ ਹੁੰਦੀ ਹੈ। ਜਿੱਥੋਂ ਤੱਕ ਗੱਲ ਰਹੀ ਕਨਵੀਨਰ ਦੀ, ਉਹ ਆਮ ਆਦਮੀ ਪਾਰਟੀ ਦੇ ਮੁਖੀ ਨੇ। ਆਮ ਆਦਮੀ ਪਾਰਟੀ ਦੇ ਮੁਖੀ ਦੇ ਤੌਰ ਤੇ ਤਾਂ ਉਹ ਕਨਵੀਨਰ ਬਣੇ ਰਹਿਣਗੇ, ਉਹ ਉਹਨਾਂ ਦੀ ਮਰਜ਼ੀ ਹੈ ਆਮ ਆਦਮੀ ਪਾਰਟੀ ਦੀ। ਪਰ ਮੁੱਖ ਮੰਤਰੀ ਦਾ ਅਹੁਦਾ ਵੀ ਕਿਉਂਕਿ ਇੱਕ ਸੰਵਿਧਾਨਿਕ ਅਹੁਦਾ ਹੁੰਦਾ, ਅਗਰ ed ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ ਫਿਰ ਇਹ ਦੇਖਣਾ ਪਊਗਾ ਕਿ ਉਹਨਾਂ ਤੇ ਚਾਰਜ ਕੀ ਲਾਉਂਦੀ ਹੈ ed। ਦੇਖੋ, ਇਹ ਵੀ ਹੋ ਸਕਦਾ ਕਿ ed ਨੇ ਉਹਨਾਂ ਨੂੰ ਸਿਰਫ ਗਵਾਹ ਦੇ ਤੌਰ ਤੇ ਸੱਦਣਾ ਹੋਵੇ। ਅਗਰ ਗਵਾਹ ਦੇ ਤੌਰ ਤੇ ਸੱਦਣਾ ਹੈ ਤੇ ਫਿਰ ਕੋਈ ਗ੍ਰਿਫਤਾਰੀ ਵਾਲੀ ਸੰਭਾਵਨਾ ਨਹੀਂ ਹੈ। ਅਗਰ ਕਿਸੇ ਮਾਮਲੇ 'ਚ ਆਬਕਾਰੀ ਨੀਤੀ ਜਾਂ ਕਿਸੇ ਹੋਰ ਮਾਮਲੇ ਦੇ ਵਿੱਚ ਸ਼ੱਕ ਦੇ ਤਹਿਤ ਜਾਂ ਸ਼ਮੂਲੀਅਤ ਦੇ ਸ਼ੰਕੇ 'ਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਫਿਰ ਇਹ ਸਵਾਲ ਖੜਾ ਹੋਊਗਾ ਕਿ ਕੀ ਉਹ ed ਦੀ ਹਿਰਾਸਤ 'ਚ, ਕਿਉਂਕਿ ਅਗਰ ਗ੍ਰਿਫਤਾਰੀ ਹੁੰਦੀ ਹੈ ਤੇ ਅਦਾਲਤ ਡਾਇਰੈਕਟ ਜ਼ਮਾਨਤ ਵੀ ਦੇ ਸਕਦੀ ਹੈ ਜਾਂ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਵੀ ਭੇਜ ਸਕਦੀ ਹੈ। ਅਗਰ ਜੁਡੀਸ਼ੀਅਲ ਕਸਟਡੀ ਹੁੰਦੀ ਹੈ ਫਿਰ ਇਹ ਸਵਾਲ ਖੜਾ ਹੋਊਗਾ ਵੀ ਕੀ ਮੁੱਖ ਮੰਤਰੀ ਫੰਕਸ਼ਨਿੰਗ ਕਰ ਸਕਦਾ ਹੈ? ਕੀ ਸਟੇਟ ਹੈ ਜਿਹੜੀ, ਅਗਰ ਉਹ ਸਟੇਟ ਦਾ ਮੁੱਖ ਮੰਤਰੀ ਜੇਲ੍ਹ 'ਚ ਹੋਵੇ ਤਾਂ ਕੀ ਉਹ ਸਟੇਟ ਫੰਕਸ਼ਨ ਕਰ ਸਕਦੀ ਹੈ ਜਾਂ ਨਹੀਂ ਕਰ ਸਕਦੀ? ਫਿਰ ਇਹਦੇ ਤੇ ਜਿਹੜੇ ਕਨਸਟੀਟਿਊਸ਼ਨਲ ਡਿਬੇਟ ਮੈਨੂੰ ਲੱਗਦਾ ਇੱਕ ਤਰੀਕੇ ਦੀ ਹੋਊਗੀ। ਫਿਰ ਦੇਖੋ, ਸਾਡੇ ਮੁਲਕ 'ਚ ਦਿੱਕਤ ਕੀ ਹੈ, ਸਾਡੇ ਸੰਵਿਧਾਨ 'ਚ ਬਹੁਤ ਸਾਰੀਆਂ ਧਾਰਾਵਾਂ ਨੇ, ਸੁਪਰੀਮ ਕੋਰਟ ਦੇ ਬਹੁਤ ਸਾਰੇ ਫੈਸਲੇ ਨੇ ਜਿਹੜੇ ਹਾਲਾਤਾਂ ਦੇ ਹਿਸਾਬ ਨਾਲ ਦੇਖੇ ਜਾਂਦੇ ਨੇ, ਹਾਲਾਤਾਂ ਦੇ ਹਿਸਾਬ ਨਾਲ ਦੇਖੇ ਜਾਂਦੇ ਨੇ। ਦੇਖੋ, ਉਂਝ ਤਾਂ ਤੁਸੀਂ ਦੇਖੋ ਨਾ, ਜਿਹੜੀਆਂ ਜ਼ਮਾਨਤਾਂ ਨੇ ਉਹ ਸਭ ਨੂੰ ਮਿਲ ਜਾਂਦੀਆਂ ਨੇ, ਪਰ ਸਾਡੇ ਬਹੁਤ ਸਾਰੇ ਸਿੱਖ ਕੈਦੀ ਨੇ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹਨਾਂ ਨੂੰ ਉਸ ਦੇ ਬਾਵਜੂਦ ਵੀ ਪੈਰੋਲ ਨਹੀਂ ਮਿਲੀ। ਤੇ ਸਿਰਸੇ ਵਾਲੇ ਜਿਹੜੇ ਡੇਰੇ ਵਾਲਾ ਸੀ, ਉਹਨੂੰ ਕਿੰਨੀ ਵਾਰ ਪੈਰੋਲ ਮਿਲ ਗਈ। ਬਹੁਤ ਸਾਰੇ ਸਿੱਖ ਬੰਦੀ ਆ, ਉਹਨਾਂ ਨੂੰ ਕਦੀ ਪੈਰੋਲ ਹੀ ਨਹੀਂ ਮਿਲੀ। ਚਲੋ ਹੁਣ ਤਾਂ ਮਿਲਣ ਲੱਗ ਗਈਆਂ, ਪਰ ਜਿਨ੍ਹਾਂ ਦੀਆਂ ਸਜ਼ਾਵਾਂ ਖਤਮ ਹੋ ਗਈਆਂ, ਬਹੁਤ ਸਾਰਿਆਂ ਨੂੰ ਰਿਹਾਈ ਹੋ ਗਈ। ਹੁਣ ਰਾਜੀਵ ਗਾਂਧੀ ਦੇ ਕਾਤਲ ਸੀ ਬੀਬੀ, ਉਹ ਉਮਰ ਕੈਦ ਦੀ ਸਜ਼ਾ ਹੋਈ ਸੀ, ਪਹਿਲਾਂ ਫਾਂਸੀ ਹੋਈ, ਫਿਰ ਉਮਰ ਕੈਦ ਹੋਈ ਤੇ ਉਹ ਰਿਹਾ ਹੋ ਕੇ ਵਾਪਸ ਚਲੀ ਗਈ। ਤੇ ਬਹੁਤ ਸਾਰੇ ਸਿੱਖ ਕੈਦੀ ਨੇ ਉਸੇ ਤਰ੍ਹਾਂ ਦਾ ਜੁਰਮ, ਉਹ ਅੱਜ ਤੱਕ ਵੀ ਜੇਲ੍ਹਾਂ ਦੇ ਵਿੱਚ ਨੇ। ਸੋ ਇਸ ਕਰਕੇ ਜਿਹੜੇ ਸਾਡੇ ਮੁਲਕ 'ਚ ਸੰਵਿਧਾਨ ਦੀਆਂ ਵਿਆਖਿਆਵਾਂ ਨੇ, ਇਹਨਾਂ ਨੂੰ ਪ੍ਰਸਥਿਤੀਆਂ ਦੇ ਮੁਤਾਬਕ ਡਿਸਕ੍ਰਾਈਬ ਕੀਤਾ ਜਾਂਦਾ ਤੇ ਐਗਜ਼ੀਕਿਊਟ ਕੀਤਾ ਜਾਂਦਾ। ਇਹ ਸਭ ਤੋਂ ਵੱਡੀ ਚੁਣੌਤੀ ਹੈ। ਹੁਣ ਜੇ ਕਿਸੇ ਬੀਜੇਪੀ ਸਟੇਟ ਦਾ ਮੁੱਖ ਮੰਤਰੀ ਗ੍ਰਿਫਤਾਰ ਕਰ ਲਿਆ ਜਾਵੇ ਤੇ ਕੋਈ ਗਰੰਟੀ ਨਹੀਂ ਕਿ ਉਹ ਮੁੱਖ ਮੰਤਰੀ ਬਣਿਆ ਰਵੇ, ਤੇ ਜੇ Arvind Kejriwal ਦੀ ਗ੍ਰਿਫਤਾਰੀ ਹੁੰਦੀ ਹੈ ਤੇ ਜੁਡੀਸ਼ੀਅਲ ਕਸਟਡੀ ਹੁੰਦਾ ਤੇ ਫਿਰ ਮੈਨੂੰ ਲੱਗਦਾ ਉਹਦੇ ਪ੍ਰਤੀ ਰਵੱਈਆ ਵੱਖਰਾ ਹੋਊਗਾ। ਫਿਰ ਐਲਜੀ ਦੀ ਵੀ ਕੋਸ਼ਿਸ਼ ਹੋਣੀ ਹੈ ਵੀ ਆਪਾਂ ਇਹਨੂੰ ਲਾਹੀਏ, ਇਹਨੂੰ ਬਰਖਾਸਤ ਕਰੀਏ ਜਾਂ ਇਹਨਾਂ ਤੋਂ ਅਸਤੀਫਾ ਲਈਏ। ਸੋ ਇਸ ਕਰਕੇ ਇਹ ਤਾਂ ਅਗਰ ਇਹ ਸਥਿਤੀ ਆਉਂਦੀ ਹੈ, ਕਿਉਂਕਿ ਹਜੇ ਬਹੁਤ ਜ਼ਿਆਦਾ ਹਾਈਪੋਥੈਟੀਕਲ ਕੁਐਸਚਨ ਹੀ ਹੈ, ਆਪਾਂ ਸੰਭਾਵਨਾਵਾਂ ਤੇ ਗੱਲ ਕਰਦੇ ਹਾਂ। ਅਗਰ Arvind Kejriwal ਜੀ ਦੀ ਗ੍ਰਿਫਤਾਰੀ ਹੁੰਦੀ ਹੈ, ਇਹ ਤਾਂ ਉਸ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਕੀ ਉਹ ਮੁੱਖ ਮੰਤਰੀ ਬਣੇ ਰਹਿੰਦੇ ਨੇ ਜਾਂ ਨਹੀਂ। ਨਹੀਂ ਤਾਂ ਉਹ ਐਕਟਿੰਗ ਮੁੱਖ ਮੰਤਰੀ ਦੇ ਤੌਰ ਤੇ ਵੀ ਕੋਈ ਲੀਡਰ ਹੈ ਜਿਹੜਾ ਉਹ ਸਟੇਟ ਚਲਾ ਸਕਦਾ। ਜਦੋਂ ਮੁੱਖ ਮੰਤਰੀ ਆਮ ਤੌਰ ਤੇ ਗੈਰ ਹਾਜ਼ਰ ਰਹਿੰਦਾ ਤੇ ਮੁੱਖ ਮੰਤਰੀ ਚਾਰਜ ਦੇ ਜਾਂਦਾ ਐਕਟਿੰਗ ਮੁੱਖ ਮੰਤਰੀ ਦੇ ਤੌਰ ਤੇ। ਪਰ ਅਗਰ ਕਿਸੇ ਨੂੰ ਸ਼ੱਕ ਹੋਵੇ ਗ੍ਰਿਫਤਾਰੀ ਦਾ, ਕੀ ਉਹ ਕਿਸੇ ਨੂੰ ਐਕਟਿੰਗ ਮੁੱਖ ਮੰਤਰੀ ਬਣਾ ਕੇ ਵੀ ਪੇਸ਼ੀ ਤੇ ਜਾ ਸਕਦਾ? ਇਹ ਵੀ ਦੇਖੋ ਸੰਵਿਧਾਨਕ ਪਹਿਲੂ ਨੇ, ਕਾਨੂੰਨੀ ਪਹਿਲੂ ਨੇ। Arvind Kejriwal ਜ਼ਰੂਰ ਇਹਦੇ ਤੇ ਸਲਾਹ ਕਰਦੇ ਹੋਣਗੇ, ਜੇ ਉਹਨਾਂ ਨੂੰ ਖਤਰਾ ਹੈ ਵੀ ਮੈਨੂੰ ਕਿਤੇ ਗ੍ਰਿਫਤਾਰ ਨਾ ਕਰ ਲੈਣ ਪੇਸ਼ੀ ਤੇ ਜਾਂਦਿਆਂ ਨੂੰ, ਤੇ ਉਹ ਜਾਣ ਤੋਂ ਪਹਿਲਾਂ ਅਗਰ ਕੋਈ ਐਕਟਿੰਗ ਸੀਐਮ ਬਣਾ ਜਾਂਦੇ ਨੇ, ਉਸ ਨਜ਼ਰੀਏ ਦੇ ਨਾਲ ਵੀ ਫਿਰ ਇਹ ਗੱਲ ਵਿਚਾਰੀ ਜਾ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਪਰ ਇਹ ਬੜੀ ਪੇਚੀਦਾ ਜਿਹਾ ਇਹ ਮਾਮਲਾ ਹੈ, ਇਹਦੇ ਤੇ ਬਹੁਤ ਕੁਝ ਸਾਨੂੰ ਦੇਖਣਾ ਤੇ ਵਿਚਾਰਨਾ ਪਊਗਾ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਇਸ ਸਾਰੇ ਮਸਲੇ ਦੇ ਵਿਚਕਾਰ ਫਿਲਹਾਲ ਮਾਹਿਰਾਂ ਦੇ ਵੱਲੋਂ ਲਗਾਤਾਰ ਗੱਲਬਾਤ ਹੋ ਰਹੀ ਹੈ ਕਿ ਇਸ ਮਸਲੇ ਦੇ ਵਿਚਕਾਰ ਹੋਣਾ ਕੀ ਹੈ, ਇਸ ਮਸਲੇ ਦੇ ਉੱਤੇ ਕੋਰਟ ਦਾ ਕੀ ਫੈਸਲਾ ਆਉਂਦਾ ਹੈ। ਹਾਲਾਂਕਿ ਜਦੋਂ ਤੱਕ ed ਦੇ ਵੱਲੋਂ Arvind Kejriwal ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਜਾਂ ed ਦੇ ਸੱਦੇ ਦੇ ਉੱਤੇ Arvind Kejriwal ਨਹੀਂ ਜਾਂਦੇ, ਉਦੋਂ ਤੱਕ ਇਹ ਸਾਰੇ ਸਵਾਲਾਂ ਦਾ ਮਾਇਨਾ ਕੋਈ ਬਹੁਤਾ ਵੱਡਾ ਨਹੀਂ ਬਣਦਾ। ਪਰ ਜਦੋਂ ed ਦੇ ਕੋਲ ਹੋਣਗੇ Arvind Kejriwal ਤੇ ed ਗ੍ਰਿਫਤਾਰੀ ਪਾਉਂਦੀਆਂ ਜਾਂ ਬਾਹਰ ਆਉਣ ਦਿੰਦੀ ਹੈ, ਇਹ ਸਾਰੇ ਸਵਾਲਾਂ ਤੋਂ ਬਾਅਦ ਹੀ ਅਗਲੇ ਸਵਾਲਾਂ ਦਾ ਆਧਾਰ ਜਿਹੜਾ ਉਹ ਬਣਦਾ। ਫਿਲਹਾਲ ਦੇ ਲਈ ਇਜਾਜ਼ਤ ਲਵਾਂਗੇ। ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।